Navjot Singh Sidhu ਮਾਨ ਸਰਕਾਰ ਤੇ ਖਾਸੇ ਭੜਕੇ ਨੇ। ਮਸਲਾ ਸੁਖਪਾਲ ਸਿੰਘ ਖਹਿਰਾ ਦਾ ਹੈ। ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਬਦਨਾਮ ਅਪਰਾਧੀ ਦੀ ਪਤਨੀ ਨੇ ਸੁਖਪਾਲ ਖਹਿਰਾ ਖਿਲਾਫ ਸਰਕਾਰੀ ਦਬਾਅ ਹੇਠ ਸ਼ਿਕਾਇਤ ਕੀਤੀ ਹੈ। ਸਿੱਧੂ ਨੇ ਕਿਹਾ ਕਿ ਉਹਨਾਂ ਨੇ ਤਾਂ ਨਾਭਾ ਜੇਲ੍ਹ ਦੇ ਬਾਹਰ ਇਸ ਗੱਲ ਦੀ ਭਵਿੱਖਬਾਣੀ ਕੀਤੀ ਸੀ ਕਿ ਨਵੀਂ ਐਫ ਆਈ ਆਰ ਖਹਿਰਾ ਨੂੰ ਜੇਲ੍ਹ 'ਚ ਰੱਖਣ ਦੀ ਸਰਕਾਰ ਦੀ ਹਾਸੋਹੀਣੀ ਕੋਸ਼ਿਸ਼ ਹੈ। ਇਹ ਐਫ ਆਈ ਆਰ ਚਾਰ ਜਨਵਰੀ ਦੋ ਹਜ਼ਾਰ ਚੌਵੀ ਨੂੰ ਸਵੇਰੇ ਦੋ ਵੱਜ ਕੇ ਦਸ ਮਿੰਟ ਤੇ ਦਰਜ ਕੀਤੀ ਗਈ, ਜਿਸ ਦਿਨ ਖਹਿਰਾ ਦੀ ਜ਼ਮਾਨਤ ਤੈਅ ਸੀ। ਨਵਜੋਤ ਸਿੰਘ ਸਿੱਧੂ ਨੇ ਇਸ ਦੇ ਇਲਾਵਾ ਕਈ ਹੋਰ ਗੰਭੀਰ ਇਲਜ਼ਾਮ ਵੀ ਲਾਏ ਨੇ।
ਔਰ ਇੱਕ ਐਸੇ ਬੰਦੇ ਨੂੰ ਲਿਆ ਰਹੇ ਆ, ਉਹਦਾ ਨਾਮ ਹੈ ਕਸ਼ਮੀਰ ਸਿੰਘ ਬਿੱਲਾ। ਇਹ ਬੜਾ ਕੁਖਿਆਤ ਡਰੱਗ ਪੈਡਲਰ ਹੈ ਜਿਹੜਾ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਕਸਟਡੀ 'ਚ ਹੈ। ਹੁਣ ਉਹਨੂੰ ਲਿਆ ਰਹੇ ਨੇ ਦੋ ਬੰਦਿਆਂ ਕੋਲੋਂ, ਕਹਿੰਦੇ ਜੀ ਉਦੋਂ ਹੈਰੋਇਨ ਰਿਕਵਰ ਹੋਈ ਸੀ, ਔਰ ਉਸ ਬੰਦੇ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਰਹੇ ਨੇ ਵੀ ਭਾਈ ਜੇ ਕੁਝ ਰਿਕਵਰੀ ਹੋਈ ਸੀ ਦੋ ਹਜ਼ਾਰ ਪੰਦਰਾਂ ਚ ਕਰਦੇ, ਫੜ ਲੈਂਦੇ ਦੇਣ ਦੇ ਅੰਦਰ। ਦੋ ਹਜ਼ਾਰ ਪੰਦਰਾਂ ਤੋਂ ਅੱਜ ਜਾਗੇ ਹੋ। ਚਾਰ ਐਫ ਆਈ ਆਰ ਹੋਈਆਂ ਉੱਤੇ
ਬਿੱਲੇ ਤੇ।
ਸੁਖਪਾਲ ਖਹਿਰੇ ਤੇ, ਬਿੱਲੇ ਤੇ ਤਾਂ ਪੱਚੀ ਤੀਹ ਨੇ।
ਅੱਛਾ ਜੀ।
ਤੇਈ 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 ਪਰਚੇ ਆ।
ਜਦੋਂ ਮੈਂ ਕਿਸੇ ਨੂੰ ਕੁਖਿਆਤ ਕਹੂੰਗਾ ਤਾਂ ਇਸੇ ਕਰਕੇ ਕਹੂੰਗਾ ਵੀ ਉਹਦਾ ਪਤਾ ਨਹੀਂ ਕਿੰਨੀਆਂ ਨੇ ਐਫ I R, ਤੇਈ ਚੌਵੀ ਪਰਚੇ ਆ, ਸਮਝਦੇ ਮੇਰੀ ਗੱਲ?
ਤੇ ਤੇਈ ਪਰਚੇ ਜੀ, ਤੇਈ।
ਦਰਅਸਲ ਸੁਖਪਾਲ ਸਿੰਘ ਖਹਿਰਾ ਤਿੰਨ ਮਹੀਨਿਆਂ ਤੋਂ ਜੇਲ੍ਹ 'ਚ ਨੇ, ਕਿਉਂਕਿ ਸੁਖਪਾਲ ਸਿੰਘ ਖਹਿਰਾ ਨੂੰ ਅਠਾਈ ਸਤੰਬਰ ਦੋ ਹਜ਼ਾਰ ਤੇਈ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇਹ ਗ੍ਰਿਫਤਾਰੀ ਦੋ ਹਜ਼ਾਰ ਪੰਦਰਾਂ ਦੇ ਡਰੱਗ ਕੇਸ 'ਚ ਹੋਈ ਸੀ ਅਤੇ ਚਾਰ ਜਨਵਰੀ ਨੂੰ ਜਦੋਂ ਪੰਜਾਬ ਹਰਿਆਣਾ ਹਾਈ ਕੋਰਟ ਨੇ ਜ਼ਮਾਨਤ ਦਿੱਤੀ, ਪਰ ਨਾਲੋਂ ਨਾਲ ਪੰਜਾਬ ਪੁਲਿਸ ਨੇ ਇੱਕ ਹੋਰ ਮਾਮਲੇ 'ਚ ਖਹਿਰਾ ਨੂੰ ਗ੍ਰਿਫਤਾਰ ਕਰ ਲਿਆ ਅਤੇ ਹੁਣ ਉਸ ਮਸਲੇ 'ਚ ਖਹਿਰਾ ਨਿਆਇਕ ਹਿਰਾਸਤ 'ਚ ਭੇਜੇ ਗਏ ਨੇ। ਪਰ ਜ਼ਮਾਨਤ ਮਿਲਣ ਦੇ ਐਨ ਬਾਅਦ ਇੱਕ ਹੋਰ ਕੇਸ 'ਚ ਗ੍ਰਿਫਤਾਰੀ ਨੇ ਸਿਆਸੀ ਸਫਾਂ 'ਚ ਮਾਨ ਸਰਕਾਰ ਖਿਲਾਫ ਬਦਲਾਖੋਰੀ ਦੇ ਇਲਜ਼ਾਮਾਂ ਨੂੰ ਹਵਾ ਦੇ ਦਿੱਤੀ ਹੈ।